ਉਹ ਮੇਰੇ ਕੋਲ ਹੈ ਨਹੀਂ ਕੈਸ਼, ਹੈ ਨਹੀਂ ਮੇਰੇ ਕੋਲ। ਮੈਂ ਉੱਥੇ ਜਾਊਂ ਬੈਂਕ 'ਤੇ, ਤੈਨੂੰ ਰੁਪਈਆ ਤੋਂ ਹਜ਼ਾਰ ਕਢਾ ਕੇ ਲਿਆ ਦੂੰ।
ਗੂਗਲ ਪੇ ਕਰ ਦੋ।
ਇੱਕ ਤੇ ਮੇਰੇ ਸਾਲੇ ਦਾ ਗੂਗਲ ਪੇ ਜਾਂ ਕੱਟ ਪਹਿਲਾਂ।
ਐਵੇਂ ਕੱਟ।
ਆ ਇਹਨੂੰ ਕੱਟ। ਇਹ ਤੂੰ ਜਦੋਂ ਦਾ ਭਰਿਆ ਸਾਲਾ ਵਕਤ ਨੂੰ ਫੜਿਆ ਮੈਨੂੰ। ਗੱਲ ਗੱਲ ਤੇ ਗੂਗਲ ਪੇ ਕਰ ਦੋ, ਗੂਗਲ ਪੇ ਕਰ ਦੋ।
ਤੇ ਸੌਖੀ ਆ।
ਸੋਖ ਇਹ ਚੀਜ਼ ਬਣਾਈ ਸੀ ਸੋਖ ਨੂੰ ਵੀ ਵੱਡੀ ਰਕਮ ਦਾ ਕਿਸੇ ਨੇ ਲੈਣ ਦੇਣ ਕਰਨਾ ਉਹਦੇ ਵਾਸਤੇ, ਵੀ ਚੋਰੀਆਂ ਚਾਰੀਆਂ ਤੋਂ ਬਚਣ ਵਾਸਤੇ, ਵੀ ਵੱਡੀ ਰਕਮ ਜਿਹੜੀ ਕੈਸ਼ ਆ ਉਹ ਨਾ ਜੇਬ 'ਚ ਪਾ ਕੇ, ਬੈਗਾਂ 'ਚ ਪਾ ਕੇ ਨਾ ਖੜਨੀ ਪਏ, ਉਹਦੇ ਵਾਸਤੇ ਬਣਾਈ ਸੀ। ਤੁਸੀਂ ਤਾਂ ਮੇਰੇ ਸਾਲੇ ਦਾ ਸਾਰਾ ਹੱਗਣ ਮੂਤਣ ਹੀ ਇੱਥੇ ਕਰਤਾ ਗੂਗਲ ਪੇ ਤੇ। ਗੱਲ ਗੱਲ ਤੇ ਗੂਗਲ ਪੇ ਕਰ ਦੋ, ਗੂਗਲ ਪੇ ਕਰ ਦੋ, ਗੱਲਾਂ ਮਾਰਨ ਦਾ ਹੀ ਮਰਨਾ। ਪਹਿਲੇ ਸਮਿਆਂ 'ਚ ਸਿਆਣੇ ਬੰਦੇ ਉਹੀ ਕਹਿੰਦੇ ਵੀ ਜਨਾਨੀ ਨੂੰ ਕੋਈ ਸੰਗ ਸ਼ਰਮ ਹੁੰਦੀ, ਪੈਸਾ ਮੰਗਣ ਲੱਗਿਆ ਝੱਕਦੀ। ਤੇ ਹੁਣ ਤੇ ਆਵਾ ਯੂਤ ਗਿਆ ਵੀ ਕੋਈ ਗੱਲ ਹੀ ਨਹੀਂ, ਇਹੋ ਹੀ ਕਹਿਣਾ ਗੂਗਲ ਪੇ ਕਰ ਦੋ, ਗੂਗਲ ਪੇ ਕਰ ਦੋ, ਬਸ ਗੱਲ ਹੀ ਖਤਮ ਹੋ ਗਈ ਹੁਣ ਤੇ।
ਤੇ ਤੁਸੀਂ ਮੈਨੂੰ ਇਕੱਠੇ ਪੈਸੇ ਦੇ ਦਿਓ ਲੱਖ ਰੁਪਏ, ਮੈਂ ਨਹੀਂ ਤੁਹਾਨੂੰ ਮੰਗਦੀ।
ਕਿ ਤੈਨੂੰ ਕਾਹਦਾ ਲੱਖ ਰੁਪਇਆ ਦੇ ਦੋ? ਤੂੰ ਕਿਤੇ ਮੈਨ ਆਫ the match ਰਹੀ ਆ ਨਾ, ਓਪਨਰ ਖੇਡਦੀ ਰਹੀ ਪੰਜਾਬ ਦੀ ਟੀਮ ਵੱਲੋਂ ਤੂੰ, ਤੈਨੂੰ ਲੱਖ ਰੁਪਇਆ ਦੇ ਦੋ। ਉਹੀ ਗੱਲ ਫਿਰ ਜਨਾਨੀ ਦੇ ਹੱਥ ਕਹਿੰਦੇ ਵੱਡੀ ਰਕਮ ਆ ਜੇ ਨਾ, ਇਹ ਫਿਰ ਬਾਂਦਰ ਦੇ ਹੱਥ ਡੱਬੀ ਆਉਣ ਵਾਲੀ ਗੱਲ ਆ। ਇਹ ਕਰ ਦੂ ਘੋਗਾ ਚਿੱਤ, ਮੈਂ ਤੁਹਾਨੂੰ ਦੱਸਾਂ। ਇਹ ਜਿਹੜੀਆਂ ਜਿਹੜੀਆਂ ਜਨਾਨੀਆਂ ਨੇ ਇਹ ਭਰ ਲਿਆ ਇਹ ਗੂਗਲ ਪੇ ਜਿਹਾ, ਇਹ ਤਾਂ ਸਾਲਾ ਜਾਨ ਹੀ ਔਖੀ ਕਰਤੀ ਤੁਸੀਂ ਬੰਦੇ ਦੀ। ਗੱਲ ਗੱਲ ਤੇ ਉਹੀ ਗੱਲ ਫਿਰ। ਪਹਿਲਾਂ ਤੇ ਬੰਦਾ ਕੋਈ ਕਹਿ ਦਿੰਦਾ ਸੀ ਵੀ ਮੈਂ ਆਉਣਾ ਘਰ ਤੇ ਫੇਰ ਦਊਂਗਾ ਪੈਸੇ।